ਵਿਕਾਊ ਮਾਲ ਆ ਸਾਰਾ। ਚੌਧਰਾਂ ਭਾਲਦੇ ਆ। ਸੇਵਾ ਤਾਂ ਗਲੀ 'ਚ ਵੀ ਹੋ ਸਕਦੀ, ਪਿੰਡ ਦੀ 'ਚ ਕੁਰਸੀ ਤੇ ਬਹਿ ਕੇ ਸੇਵਾ ਹੋਊਗੀ। ਸਾਨੂੰ ਜ਼ੀਰੋ ਤੋਂ ਉੱਠਣਾ ਪਊਗਾ, ਜ਼ੀਰੋ ਤੋਂ। ਇੰਨਾ ਗਿਰ ਗਏ ਅਸੀਂ। ਕਿੰਨੇ ਬੰਦੇ ਸਿੰਘ ਬੈਠੇ, ਮੈਂ ਉਹਦਾ ਦੇਣਦਾਰ ਆ ਜਿਹਨੂੰ ਜਪ ਜਿਹਨੂੰ ਜਾਪ ਸਾਹਿਬ ਜ਼ਬਾਨੀ ਆਉਂਦਾ ਹੈ। ਦੱਸੋ, ਹੱਥ ਖੜਾ ਕਰੋ ਜਿਹਨੂੰ ਜ਼ਬਾਨੀ ਯਾਦ ਆਉ ਜਾਪ ਸਾਹਿਬ। ਕਰੋ ਹੱਥ ਖੜਾ।
ਚਲੋ ਪਰਖ ਨਾ ਲਈਏ ਆਪਾਂ।
ਨਹੀਂ ਜੀ, ਪਰਖ ਦੀ ਗੱਲ, ਪਰਖ ਦੀ ਗੱਲ ਹੈ। ਪਰਖ ਦੀ ਕਿਉਂ ਨਹੀਂ ਕਰਨੀ ਪਰਖ? ਸਾਡੇ ਗੁਰੂ ਸਾਹਿਬ ਨੇ ਪਰਖ ਨਹੀਂ ਕੀਤੀ। ਸਾਰੇ ਕੁਰਸੀ ਭਾਲਦੇ, ਕਹਿੰਦੇ ਕੁਰਸੀ ਮਿਲ ਜੇ, ਕੁਰਸੀ ਮਿਲ ਜੇ। ਇਹ ਕੁਰਸੀਆਂ ਨੇ ਤਾਂ ਅੱਗੇ ਬੇੜਾ ਗਰਕ ਕੀਤਾ। ਮੈਂ ਪੰਜਵੀਂ 'ਚ ਜਦੋਂ ਪੜ੍ਹਦਾ ਸੀ, ਮੈਨੂੰ ਜਪਜੀ ਸਾਹਿਬ ਜ਼ਬਾਨੀ ਯਾਦ ਸੀ। ਮੁੜ ਕੇ ਮੇਰਾ ਜੀਵਨ ਥਿੜਕ ਗਿਆ, ਕੋਈ ਕਾਰਨ ਹੁੰਦੇ ਕੋਈ। ਮੈਂ ਸਾਰੇ ਵਹਿਣ ਲਿਆਏ, ਫਿਰ ਦੁੱਖ ਮਿਲਿਆ, ਦੁੱਖ ਮਿਲਿਆ, ਫਿਰ ਗੁਰੂ ਦੇ ਅੱਗੇ ਬੇਨਤੀ ਕੀਤੀ, ਮੱਥਾ ਟੇਕਿਆ, ਸੀਸ ਨਮਾਇਆ ਇਹਦੇ ਅੱਗੇ, ਦਰਬਾਰ 'ਚ ਇਕੱਲਾ ਬਹਿ ਕੇ ਰੋਇਆ। ਆਪਦੇ ਔਗਣ ਸਾਰੇ ਇਹਦੇ ਅੱਗੇ ਰੱਖੇ, ਠੀਕ ਆ। ਫਿਰ ਇਹਨੇ ਬਖਸ਼ਿਸ਼ ਵੀ ਕੀਤੀ ਤੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ, ਠੀਕ ਹੈ। ਮੈਂ ਅੰਮ੍ਰਿਤ ਫੇਰ ਛਕਿਆ ਸੀ। ਪਹਿਲਾਂ ਸੱਤ ਬਾਣੀਆਂ ਮੈਨੂੰ ਜ਼ਬਾਨੀ ਆਉਂਦੀਆਂ ਸੀ।
ਬੋਲੇ ਸੋ ਨਿਹਾਲ।
ਅੱਜ ਕਿੰਨੇ ਬੰਦੇ ਸਿੰਘ ਬੈਠੇ, ਮੈਂ ਉਹਦਾ ਦੇਣਦਾਰ ਆ ਜਿਹਨੂੰ ਜਪ ਜਿਹਨੂੰ ਜਾਪ ਸਾਹਿਬ ਜ਼ਬਾਨੀ ਆਉਂਦਾ ਹੈ। ਦੱਸੋ, ਹੱਥ ਖੜਾ ਕਰੋ ਜਿਹਨੂੰ ਜ਼ਬਾਨੀ ਯਾਦ ਆਉ ਜਾਪ ਸਾਹਿਬ। ਕਰੋ ਹੱਥ ਖੜਾ।
ਚਲੋ ਪਰਖ ਨਾ ਲਈਏ ਆਪਾਂ।
ਨਹੀਂ ਜੀ, ਪਰਖ ਦੀ ਗੱਲ, ਪਰਖ ਦੀ ਗੱਲ ਹੈ। ਪਰਖ ਦੀ ਕਿਉਂ ਨਹੀਂ ਕਰਨੀ ਪਰਖ? ਸਾਡੇ ਗੁਰੂ ਸਾਹਿਬ ਨੇ ਪਰਖ ਨਹੀਂ ਕੀਤੀ ਤੇ ਫੇਰ ਅੰਮ੍ਰਿਤ ਛਕਿਆ ਸੀ। ਹੁਣ ਅਸੀਂ ਅੰਮ੍ਰਿਤ ਛਕਦੇ, ਰਾਤ ਨੂੰ ਸ਼ਰਾਬ ਪੀਣੇ, ਤੜਕੇ ਜਗ੍ਹਾ ਅੰਮ੍ਰਿਤ ਛਕ ਲੈਂਦੇ। ਗੌਰਮੈਂਟ ਨੇ ਚਪੜਾਸੀ ਰੱਖਣਾ, ਉਹਦਾ ਟੈਸਟ ਹੁੰਦਾ, ਸਾਡਾ ਟੈਸਟ ਕੋਈ ਨਹੀਂ। ਭੀੜਾਂ ਇਕੱਠੀਆਂ ਕਰੀ ਜਾਂਦੇ ਆ। ਗੁਰੂ ਨਾਨਕ ਨੇ ਭੀੜਾਂ ਇਕੱਠੀਆਂ ਕੀਤੀਆਂ, ਉਹਨੇ ਸਿਲੈਕਸ਼ਨ ਕੀਤੀ, ਆਪਦੇ ਮੁੰਡੇ ਨੂੰ ਕਹਿੰਦਾ ਗੈਟ ਆਊਟ, ਨਹੀਂ ਹੁਕਮ ਮੰਨਿਆ ਉਹਨੇ। ਅਸੀਂ ਚੌਧਰਾਂ ਦੇ ਭੁੱਖੇ ਆ। ਜਿੰਨਾ ਚਿਰ ਬੈਰਾਗ ਨਹੀਂ ਉਤਪੰਨ ਹੁੰਦਾ, ਤਿਆਗ ਆਊਗਾ ਕਿਵੇਂ? ਮੇਰੇ ਰਹਿਬਰ 'ਚ ਕੋਈ ਕਮੀ ਹੈ? ਸਾਰੇ ਗੱਲਾਂ ਕਰੀ ਜਾਂਦੇ ਆ ਅਸੀਂ, ਮੈਂ ਵੀ ਕਰੀ ਜਾਂਦਾ, ਮੈਂ ਵੀ ਉਹਨਾਂ ਦੇ ਵਿੱਚ ਹੀ ਆ ਤੁਹਾਡੇ। ਮੇਰੇ ਰਹਿਬਰ 'ਚ ਕੋਈ ਕਮੀ ਹੈ? ਇਹਨੇ ਗੱਲ ਸਾਨੂੰ ਸਮਝਾਉਣ 'ਚ ਕੋਈ ਕਸਰ ਛੱਡੀ ਹੈ? ਲਿਖ ਕੇ ਦਿੱਤਾ ਸਭ ਕੁਝ, ਫਿਰ ਹੰਢਾ ਕੇ ਵਿਖਾਇਆ ਸਾਰਾ ਕੁਝ, ਸਰੀਰ ਤੇ ਤੇ ਹੰਢਾ ਕੇ ਵਿਖਾਇਆ। ਖੜੋ ਉਹਦੀ ਕਤਾਰ 'ਚ, ਖੜੋ ਨਾ ਉਹਨਾਂ ਦੀ ਕਤਾਰ 'ਚ। ਸਾਡੇ ਗੁਰੂ ਨੂੰ ਕਿਤਾਬਾਂ ਦੇ ਵਿੱਚ ਚੋਰ ਤੇ ਡਾਕੂ ਕਿਹਾ ਗਿਆ, ਅਜੇ ਲਿਖੀਆਂ ਪਈਆਂ। ਜਿਹੜੇ ਬੰਦੇ ਪੜ੍ਹੇ ਉਹਨਾਂ ਨੂੰ ਪਤਾ ਸਭ ਕੁਝ। ਉਦੋਂ ਟਕਸਾਲਾਂ ਕਿੱਧਰ ਗਈਆਂ ਸੀ? ਕੋਈ ਬੋਲਿਆ? ਅਕਾਲੀ ਦਲ ਕਿੱਧਰ ਗਿਆ ਸੀ? ਅਕਾਲ ਤਖਤ ਕਿੱਧਰ ਗਿਆ ਸੀ? ਅੱਜ ਵੀ ਕਿਤਾਬ ਮਿਲਦੀ ਹੈ, ਪੜ੍ਹ ਲਓ। ਤੁਹਾਨੂੰ ਕਿਹਾ ਉਹ ਬੇਅਦਬੀ ਨਹੀਂ
ਉਹ ਲਿਖਿਆ ਉਹਨਾਂ ਦੀਆਂ ਕਿਤਾਬਾਂ 'ਚ ਆ।
ਕਿਹਨਾਂ ਦੀ?
ਸ਼੍ਰੋਮਣੀ ਕਮੇਟੀ ਦਾ ਕਰਦਾ ਭੱਜ।
ਮਤਲਬ ਉਹ ਕਿਤਾਬ ਸਾਡੇ ਸਕੂਲ 'ਚ ਲੱਗੀ ਸੀ, ਸਕੂਲ 'ਚ ਲੱਗੀ ਸੀ ਕਿਤਾਬ ਸਾਡੇ ਸਰਦਾਰ ਜੀ। ਭਾਸ਼ਾ ਵਿਭਾਗ ਨੇ ਲਾਈ ਸੀ, ਬਾਦਲ ਸਰਕਾਰ ਨੇ ਲਾਈ ਸੀ। ਅੱਜ ਵੀ ਪੜ੍ਹ ਲਓ, ਸ਼੍ਰੋਮਣੀ ਕਮੇਟੀ ਨੇ ਪਾਸ ਕੀਤੀ। ਉਦੋਂ ਨਾ ਕੋਈ ਬੋਲਿਆ,
ਬਲਦੇਵ ਸਿੰਘ ਸਰਸਾ ਲੈ ਕੇ ਮੁੱਦਾ ਪਹੁੰਚਿਆ ਤੱਕ।
ਉਦੋਂ ਨਾ ਕੋਈ ਬੋਲਿਆ।
ਭਲਾ ਵੀ ਬਾਪੂ ਉਹਨਾਂ ਦਾ
ਭਲਾ ਦੇਖੋ, ਭਲਾ ਹੋਈ ਜਾਂਦਾ ਸਾਰਾ ਕੁਝ ਭਲਾ।
ਹੋਈ ਜਾਣਾ ਹੁਣ ਕਰਦੇ ਨਾ ਬਾਦਸ਼ਾਹ ਨੇ।
ਬਸ ਤੋ ਸਾਡੇ 'ਚ ਕਮੀਆਂ, ਪਹਿਲਾਂ ਸਾਨੂੰ ਆਪਦੀਆਂ ਕਮੀਆਂ ਦੂਰ ਕਰਨੀਆਂ ਪੈਣਗੀਆਂ, ਇਹਦੇ ਅੱਗੇ ਰੱਖਣੀਆਂ ਪਊਗਾ।
ਭਲਾ ਹੀ ਹੋਵੇ ਮਾਲਕ ਦਾ।
ਇਹਦੇ ਕੋਈ ਕਮੀ ਨਹੀਂ, ਕਹਿੰਦੇ ਕਿਰਪਾ ਕਰੂਗਾ, ਉਹ ਕਿਰਪਾ ਕਰੂਗਾ।
ਵਾਹਿਗੁਰੂ
ਉਹ ਕਦੇ ਕਿਰਪਾ ਕਰਦਾ, ਕਦੇ ਨਹੀਂ ਕਰਦਾ। ਮਤਲਬ ਹੈਂ, ਸਾਡੀ ਬਿਆਨਬਾਜ਼ੀ ਗਲਤ ਹੈ, ਉਹਦਾ ਸਦਾ ਹੀ ਕਿਰਪਾ ਕਰਦਾ।
ਵਾਹਿਗੁਰੂ
ਅਸੀਂ ਭਾਂਡਾ ਸਿੱਧਾ ਕਰਨਾ, ਕਿਰਪਾ ਲੈਣੀ ਹੈ, ਪਾਉਣੀ ਹੈ ਕਿਰਪਾ ਝੋਲੀ 'ਚ।
ਵਾਹਿਗੁਰੂ
ਹੈਂ, ਸਤਿਗੁਰ ਨਾਨਕ ਪ੍ਰਗਟਿਆ ਕਹਿੰਦੇ ਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਮੈਂ ਬੜਾ ਵਿਦਵਾਨ ਨਹੀਂ ਕੋਈ ਬੜਾ, ਠੀਕ ਆ, ਉਹਨੂੰ ਪ੍ਰਗਟਿਆ ਕਿਉਂ ਕਹਿੰਦੇ ਆ, ਦੱਸੋ ਮੈਨੂੰ।
ਵਾਹਿਗੁਰੂ ਵਾਹਿਗੁਰੂ।
ਸਤਿਗੁਰ ਨਾਨਕ ਪ੍ਰਗਟਿਆ, ਉਹਦਾ ਜੰਮਿਆ ਤੇ ਉਹਨੂੰ ਪ੍ਰਗਟਿਆ ਗਿਆ ਤੇ ਮਿੱਟੀ ਧੁੰਦ ਜਗ ਚਾਨਣ ਹੋਇਆ, ਇਹਦਾ ਮਤਲਬ ਕੀ ਹੈ? ਅਸੀਂ ਐਵੇਂ ਗੱਲਾਂ ਕਰੀਏ, ਪਾਠ ਕਰੀਓ ਜਿੰਨੇ ਮਰਜ਼ੀ ਤੁਸੀਂ, ਜੇ ਤੁਸੀਂ ਉਹਦਾ ਗੱਲ ਸਮਝੀ ਨਹੀਂ ਨਾ, ਪਾਠ ਤੁਹਾਡੇ ਐਵੇਂ ਚਲੇ ਜਾਣੇ।
ਹਾਂਜੀ ਹਾਂਜੀ, ਗੱਲ ਸੱਚੀ ਬਾਪੂ ਜੀ।
ਜੇ ਪਾਠ ਸਮਝ ਕੇ, ਉਹਦਾ ਅਰਥ ਭਾਵ ਸਮਝ ਕੇ ਜੇ ਤੁਸੀਂ ਆਪਦੇ ਜੀਵਨ ਤੇ ਨਹੀਂ ਲਾਉਂਦੇ, ਤੁਹਾਡਾ ਸਿਮਰਨ ਸੁਮਰਨ ਕੋਈ ਨਹੀਂ, ਸਾਰੇ ਦਿਨ ਵਾਹਿਗੁਰੂ ਵਾਹਿਗੁਰੂ ਕਰੀ ਜਾਏ ਭਲਾ, ਕੁਝ ਨਹੀਂ ਹੋਣਾ।
ਮਨ ਤਾਂ ਬੜਾ ਕਾਲਾ ਬੜਾ ਤੇ ਇਹ ਕਰਨਾ।
ਠੀਕ ਹੈ, ਇਹ ਤੁਹਾਨੂੰ ਆਪਦੇ ਅੰਦਰ ਬਹਿਣਾ ਹੋਊ। ਤਖਤ ਬਹੇ ਤਖਤੇ ਕੀ ਲਾਇਕ, ਮੇਰੇ ਅੰਦਰ ਬੈਠਾ ਹੋ, ਮੈਨੂੰ ਐਂਟਰੀ ਤਾਂ ਮਿਲੂਗੀ ਜੇ ਮੈਂ ਉਹਦੇ ਗੁਣ ਪੂਰੇ ਕਰ ਦਾਂਗਾ।
ਵਾਹਿਗੁਰੂ
ਜਿਵੇਂ ਭਾਈ ਸਾਹਿਬ ਹੋਰਾਂ ਨੇ ਕਿਹਾ, ਸਿਲੈਕਸ਼ਨ ਕਰਨੀ ਪਊਗੀ ਪੰਜਾਂ ਪਿਆਰਿਆਂ ਦੀ, ਉਹਨਾਂ ਦਾ ਇਮਤਿਹਾਨ ਲੈਣਾ ਪਊਗਾ। ਵਿਕਾਊ ਮਾਲ ਆ ਸਾਰਾ, ਚੌਧਰਾਂ ਭਾਲਦੇ ਆ।
ਵਾਹਿਗੁਰੂ
ਸੇਵਾ ਤਾਂ ਗਲੀ 'ਚ ਵੀ ਹੋ ਸਕਦੀ, ਪਿੰਡ ਦੀ 'ਚ
ਵਾਹਿਗੁਰੂ
ਕੁਰਸੀ ਤੇ ਬਹਿ ਕੇ ਸੇਵਾ ਹੋਊਗੀ।
ਵਾਹਿਗੁਰੂ।
ਸਾਨੂੰ ਜ਼ੀਰੋ ਤੋਂ ਉੱਠਣਾ ਪਊਗਾ, ਜ਼ੀਰੋ ਤੋਂ।
ਹਾਂਜੀ ਹਾਂਜੀ।
ਇੰਨਾ ਗਿਰ ਗਏ ਅਸੀਂ, ਫਿਰ ਗੱਲ ਬਣੂਗੀ, ਨਹੀਂ ਤਾਂ ਨਹੀਂ ਗੱਲ ਬਣਨੀ। ਜਿਵੇਂ ਭਾਈ ਸਾਹਿਬ ਨੇ ਕਿਹਾ, ਇੱਕ ਹੋਰ ਧੜਾ ਨਾ ਬਣਾ ਦਿਓ, ਅੱਗੇ ਤਾਂ ਥੋੜ੍ਹੇ ਧੜੇ ਆ। ਕੋਈ ਨਿਤਰੇ ਨਾ ਕੁਰਬਾਨੀ ਕਰਨ ਵਾਲਾ ਵੀ ਮੈਂ ਮੈਂ ਆ ਭਾਈ ਵਾਰ ਦੂੰ ਸਿਰ। ਸਾਡੇ ਰਹਿਬਰ ਨੇ ਦੱਸਿਆ ਨਹੀਂ ਮੈਨੂੰ ਸੀਸ ਦੀ ਲੋੜ ਆ, ਇਮਤਿਹਾਨ ਨਹੀਂ ਲਿਆ, ਫਿਰ ਉਹਨਾਂ ਤੋਂ ਅੰਮ੍ਰਿਤ ਨਹੀਂ ਛਕਿਆ।
ਇੱਕ ਬੇਟੀ ਛੱਡ ਦੇਣਗੇ ਨਾ ਬਾਪੂ, ਸੀਸ ਅੱਜ ਦਿੰਦਾ ਮੈਂ, ਜਾਓ ਕਮੇਟੀ ਵਾਲੋਂ ਛੱਡੋ, ਅੱਜ ਦੇਣੀ ਸੀਸ ਆਂਦਾ
ਠੀਕ, ਸੀਸ ਦੇਣਾ ਜੀ, ਸੀਸ ਦੇਣਾ ਕੀ ਹੁੰਦਾ? ਇਹ ਨਹੀਂ ਵੀ ਲਾ ਲਾ ਸਿਰ ਮੇਰਾ, ਇਹ ਸਹੀ ਸੀਸ ਦੇਤਾ।
ਕਮੇਟੀ ਯਾਦ ਕਰੋ ਉਹਨਾਂ ਤੋਂ।
ਆਪਣੇ ਕੋਲ ਸਮਾਂ ਘੱਟ ਹੈ, ਕੋਈ ਸਮਾਂ।
ਕੋਈ ਨਹੀਂ ਜੀ, ਸਮਾਂ ਘੱਟ ਆ ਤਾਂ ਫਿਰ ਮੈਨੂੰ ਰਹਿਣ ਦੇਣਾ ਸੀ ਤੁਸੀਂ, ਬਸ ਸਮਾਂ ਸੁਮਾਂ ਕੋਈ ਨਹੀਂਗਾ।
ਨਹੀਂ ਬਾਪੂ, ਬੋਲਣ ਬੋਲਣ ਬਾਪੂ ਨੂੰ।
ਤੁਸੀਂ ਦੇਖੋ,
ਵਾਹਿਗੁਰੂ
ਜੇ ਮਤਲਬ ਸੀਸ ਦੇਣਾ ਅਸੀਂ, ਸੀਸ ਸਰਦਾਰ, ਸਰਦਾਰ ਦਾ ਮਤਲਬ ਕੀ ਹੈ?
ਸਰਦਾਰ ਦਾ ਮਤਲਬ ਕੀ ਆ?
ਇਹ ਕਹ ਬਾਪੂ ਅੱਗੇ ਮੰਨਣੀ ਪਈ।
ਸਰਦਾਰ ਦੀ ਜਿਹੜੀ ਇਹਦੀ ਦਾਰੀ ਕਰਦਾ ਜਿਹੜੀ ਜਿਹੜਾ
ਵਾਹਿਗੁਰੂ
ਉਹਨੂੰ ਕਹਿੰਦੇ ਸਰਦਾਰ ਹੈ। ਮੇਰੇ ਸਿਰ ਨੂੰ ਕੋਈ ਨਹੀਂ ਫਿਰੇ। ਜਿਹੜਾ ਰਾਜ ਕਰਦਾ ਤੁਹਾਡੇ ਤੇ ਸਿਆਣਾ ਉਹ ਆ ਕਿ ਮਜ਼ਦੂਰ ਸਿਆਣਾ ਜਿਹੜਾ ਤੁਹਾਡੇ ਦਿਹਾੜੀ ਆਉਂਦਾ? ਤੁਹਾਡੇ ਤੇ ਰਾਜ ਕੌਣ ਕਰਦਾ?
ਵਾਹਿਗੁਰੂ।
ਤੁਸੀਂ ਕਿੱਧਰ ਦੇ ਸਰਦਾਰ ਹੋ ਗਏ? ਅੰਦਰ ਝਾਤੀ ਮਾਰੋ ਆਪਦੇ, ਆਪੋ ਆਪਣੀ। ਪਹਿਲਾਂ ਆਪਣੇ ਆਪ ਨੂੰ ਠੀਕ ਕਰਨਾ, ਮੇਰਾ ਰਹਿਬਰ ਕਹਿੰਦਾ।
ਉਹਨੇ ਆਪੇ ਕਿਰਪਾ ਕਰ ਦੇਣੀ ਪਾਤਸ਼ਾਹ ਨੇ ਕਰਨੀ ਉਹਨੇ ਹੁਣ।
ਇਹ ਤੁਹਾਡੀਆਂ ਗੱਲਾਂ ਨੂੰ ਮੈਂ ਨਹੀਂ ਸਹਿਮਤ ਇਹੋ ਜਿਹੀਆਂ ਨਾਲ।
ਸਹਿਮਤ ਨਹੀਂ ਬਾਪੂ, ਅੱਜ ਹੀ ਵੇਖ ਲੈ, ਚੁੱਪ ਹੋ ਜਾਏਗਾ ਤੂੰ।
ਬਸ ਹਾਂ, ਉਹ ਕੋਈ ਨਹੀਂ, ਚੁੱਪ ਕਰਾ, ਚੁੱਪ ਕਰਾ ਦਾਂ, ਚੁੱਪ ਹੋ ਜਾਣਾ, ਚੁੱਪ ਦੀ ਕੋਈ ਗੱਲ ਨਹੀਂ।
ਉਹ ਮੈਂ ਨਹੀਂ ਕਰਨਾ, ਉਹਨੇ ਕਰਾ ਦੇਣਾ।
ਮਸਕੀਨ ਸਾਹਿਬ ਡਰਦੇ ਸੀ, ਕਹਿੰਦੇ ਜੀ ਮੈਂ ਦੋ ਬੰਦਿਆਂ ਤੋਂ ਡਰਦਾ।
ਬੰਦੇ ਨੂੰ ਜਿੰਨੀ ਅੱਗ ਉਨੀ ਚਾਹੀਦੀ ਬੋਲਣਾ।
ਕਿਦੋਂ ਵੀ ਇੱਕ ਤਾਂ ਡਰਦਾ ਜਿਹੜੇ ਰੱਬ ਤੋਂ, ਇੱਕ ਮੈਂ ਉਦੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ। ਠੀਕ ਆ, ਚੁੱਪ ਕਰਾ ਸਕਦੇ ਮੈਨੂੰ? ਇਹ ਨਹੀਂ ਗੱਲ ਕੋਈ ਵੀ ਨਹੀਂ ਚੁੱਪ ਕਰਾ ਸਕਦੇ, ਬਹੁਤ ਚੁੱਪ ਕਰਾਉਂਦੇ ਆ, ਚੁੱਪ ਕਰਾ ਸਕਦੇ ਮੈਨੂੰ, ਮੇਰੇ ਪਿੰਡ ਦੇ ਚੁੱਪ ਕਰਾਉਂਦੇ ਆ।
ਆਈ ਤਾਂ ਪੁੱਤਰ ਆ, ਆਈ ਤਾਂ ਆਂਦੇ ਤੇ ਉਧਰ ਬੱਜੇ ਆ ਉਧਰ।
ਦੋ ਸਾਨੂੰ ਸਮਝਣਾ ਪਊਗਾ।
ਬਾਬਾ ਜੀ, ਤੁਹਾਨੂੰ ਮੌਕਾ ਦੇ ਦਿਆਂਗੇ।
ਹਾਂ ਹਾਂ, ਤੁਸੀਂ ਵਿਚਾਰ ਲਾ ਲਿਓ, ਕੋਈ ਨਹੀਂ,
ਬਹਿ ਜਾਓ, ਬਹਿ ਜਾਓ, ਤੁਸੀਂ, ਤੁਹਾਨੂੰ ਮੌਕਾ ਦਿਆਂਗੇ। ਇੱਕ ਨਾ ਵਿੱਚ ਨਹੀਂ
ਮੈਂ ਯਾਰ ਸੁਣੋ
ਬਸ।
ਗੱਲ, ਵਿੱਚ ਨਹੀਂ ਕਿ ਕੱਟਣੀ ਕਿਸੇ ਦੀ।
ਦੋ ਮਿੰਟ ਯਾਰ, ਕੋਈ
ਹਾਂ, ਜੇ ਜੇ ਮੇਰੀਆਂ ਮਾੜੀਆਂ ਗੱਲਾਂ ਲੱਗਦੀਆਂ ਤਾਂ ਮੈਂ ਬਹਿ ਜਾਂਦਾ।
ਨਹੀਂ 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 ਨਹੀਂ
ਠੀਕ ਆ, ਜੋ ਮੈਨੂੰ ਪੜ੍ਹ ਕੇ ਸਮਝ ਲੱਗੀ ਆ, ਮੈਂ ਕੋਈ ਵਿਦਵਾਨ ਨਹੀਂਗਾ, ਜੋ ਮੈਨੂੰ ਗੁਰੂ ਨੇ ਮੇਰੇ ਨੇ ਇਹਦੇ 'ਚ ਭਰਤਾ ਹੈ, ਉਹ ਬੋਲਦਾ।
ਆ ਬੋਲਦਾ ਤਾਂ ਉਹੀ ਹੈ ਜੀ।
ਠੀਕ ਆ, ਉਹ ਬੁਲਾਉਂਦਾ ਮੈਨੂੰ, ਕਹਿੰਦਾ ਬੋਲ, ਸਮਾਂ। ਜੇ ਚੁੱਪ ਰਹਿ ਜਾਓਗੇ ਉਹ ਕਾਇਰ ਹੁੰਦਾ ਬੰਦਾ।
ਹਾਂ, ਬਿਲਕੁਲ ਠੀਕ ਹੈ ਜੀ।
ਠੀਕ ਆ, ਉਹ ਬੁਲਾਉਂਦਾ, ਬੋਲ। ਨਾਨਕ ਨੇ ਆਪਦੇ ਪੁੱਤ ਨੂੰ ਪਿੱਛੇ ਕਰਤਾ, ਸਾਨੂੰ ਸਿਖਾਇਆ, ਉਹਨੂੰ ਕੋਈ ਲੋੜ ਨਹੀਂ ਸੀਗੀ ਵੀ ਚੋਣ ਐਂ ਕਰਨੀ ਹੈ ਬੰਦੇ ਦੀ, ਜਿਹਨੂੰ ਲੀਡ ਦੇਣੀ ਹੈ, ਜਿਹਨੂੰ ਘਰ ਦੇ ਮਾਲਕ ਬਣਾਉਣਾ ਤੁਸੀਂ, ਜਿਹਨੂੰ ਮੈਂ ਸਿਰ ਦਾ ਦਾਰ ਬਣਾਉਣਾ, ਉਹਦਾ ਇਮਤਿਹਾਨ ਨਾ ਲਵਾਂ।
ਹੁਣ ਵਾਲੇ ਤਾਂ ਵੇਖ ਲਓ, ਆਪਦੇ ਪੁੱਤਰਾਂ ਨੂੰ ਦੇ ਕੇ ਜਾਂਦੇ ਆ।
ਦੇਖੇ ਜਾਂਦੇ ਫਿਰ ਤੁਰੇ ਟੇੜੀਆਂ ਬੁੱਚ ਕਰਦੇ ਫਿਰਦੇ ਕਿ ਨਹੀਂ? ਫਿਰ ਫਿਰ ਤੁਹਾਨੂੰ ਦੱਸਿਆ ਵੀ ਰਾਜ ਜਿਹੜਾ ਬੰਦਾ ਕਰਦਾ ਹੈ ਸਿਆਣਾ ਉਹ ਆ ਕੇ ਭਲਾ ਉਹ ਸ਼ਰਾਬ ਪੀਂਦਾ, ਭਲਾ ਮੀਟ ਖਾਂਦਾ। ਜਿਹੜਾ ਤੁਹਾਡੇ ਤੇ ਰਾਜ ਕਰਦਾ ਉਹ ਸਿਆਣਾ ਕਿ ਤੁਸੀਂ ਸਿਆਣੇ ਹੋ? ਰਾਜ ਕਰਦਾ ਸਿਆਣਾ ਨਾ ਫਿਰ ਤੇ ਫਿਰ ਤੁਸੀਂ ਤੇ ਫਿਰ ਅੰਦਰ ਝਾਤੀ ਮਾਰੋ ਆਪਦੇ, ਕੌਣ ਰਾਜ ਕਰਦਾ ਸਾਡੇ ਤੇ? ਇਹ ਤਾਂ ਜਿੰਨੇ ਸਾਰੇ ਭਾਏ ਸੀ ਤੁਸੀਂ, ਅਸੀਂ ਸਾਰੇ ਜਿੰਨੇ ਆ ਲੱਗੜ ਦੁੱਗੜ ਪਹਿਲਾਂ ਅੱਗੇ ਪਿੱਛੇ ਵਾਲੇ, ਇਹ ਸਾਰੇ ਵਿਕਾਊ ਮਾਲ ਹੈ। ਹੁਣ ਉਹਨਾਂ ਨੂੰ ਕੁਛ ਮਿਲਦਾ ਨਹੀਂ ਸੀ, ਉਹ ਕਹਿੰਦੇ ਬਾਗੀ ਹੋ ਗਏ ਸੀ। ਹਾਂਜੀ, ਕੁਰਸੀ ਜਿਹੜੀ ਕਿ ਬਾਗੀ ਹੋ ਗਈ, ਜਿਵੇਂ ਬਾਦਲ ਸਾਹਿਬ ਉਦੋਂ ਜੇਲ੍ਹ ਦਾ ਯਾਦ ਆ ਜਾਂਦੀ। ਠੀਕ ਹੈ, ਬਸ ਇਹਨਾਂ ਚੋਂ ਨਿਕਲਦਾ ਕੱਖ ਨਹੀਂ। ਨਵੇਂ ਬੰਦੇ ਲਿਆਓ, ਚੋਣ ਕਰੋ ਉਹਨਾਂ ਦੀ, ਜਿਵੇਂ ਭਾਈ ਹਰਨੇਕ ਸਿੰਘ ਹੋਰਾਂ ਨੇ ਕਿਹਾ, ਉਵੇਂ ਚੋਣ ਕਰਨੀ ਪਊ ਸਾਨੂੰ
ਉਹੀ ਸਾਫ ਸੁਥਰੇ ਲਿਆਉਣੇ ਲੱਗੇ ਆ ਵੀ ਸਾਫ ਬੰਦੇ ਲਿਆਓ ਅੱਗੇ, ਉਹ ਗਲਤ ਹੋਈ ਜਾਂਦੀ ਉਹ।
ਬਸ। ਤੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਸੇਵਾ ਹੋ ਸਕਦੀ ਹੈ। ਕੁਰਸੀ ਤੇ ਬੜਾ ਬੰਦਾ ਭਾਇਆ, ਉਹ ਕੁਰਸੀ ਦੀ ਸੇਵਾ ਕਰੇ ਉਸਦੀ। ਅਸੀਂ ਪਿੰਡ 'ਚ ਹੀ ਸੇਵਾ ਕਰ ਲਈਏ ਆਪਦੀ ਬੜੀ ਹੈ, ਆਪਦੇ ਘਰ ਦੀ ਸੇਵਾ ਕਰ ਲਈਏ ਬੜੀ ਹੈ। ਉੱਥੋਂ ਠੀਕ ਕਰ ਲਈਏ, ਉੱਥੇ ਨਹੀਂ ਸਿੱਖ ਪੈਦਾ ਹੋ ਸਕਦੇ, ਅਸੀਂ ਉੱਥੇ ਸਿੱਖ ਪੈਦਾ ਕਰੀਏ। ਸਾਰੇ ਕੁਰਸੀ ਭਾਲਦੇ, ਕਹਿੰਦੇ ਕੁਰਸੀ ਮਿਲ ਜੇ, ਕੁਰਸੀ ਮਿਲ ਜੇ।
ਇਹ ਕੁਰਸੀਆਂ ਨੇ ਤਾਂ ਅੱਗੇ ਬੇੜਾ ਗਰਕ ਕੀਤਾ। ਵੇਖੋ, ਉਹਨੇ ਉਹ ਬਾਹਰ ਦਾ ਬੰਦਾ ਹੈ, ਉਹ ਕਮਰ ਕੀ ਉਹਦਾ ਨਾਂ ਹੈ? ਨਹੀਂ, ਅੰਮ੍ਰਿਤਪਾਲ ਨਹੀਂ, ਕੰਵਰ ਵਿਜੇ ਪ੍ਰਤਾਪ ਬਾਹਰ ਦਾ ਬੰਦਾ, ਉਹਨੇ ਕਿਹਾ ਸੀ ਨਹੀਂ ਨਿਆਂ ਮਿਲਣਾ, ਮਿਲਿਆ?
ਕੁੰਵਰ ਵਿਜੇ ਪ੍ਰਤਾਪ।
ਉਹਨੇ ਇਹਨਾਂ ਨੇ ਵੇਖ ਲਾ ਖੁੱਡੇ ਲਾਈਨ ਲਾਇਆ ਇਹਨਾਂ ਨੇ, ਲੋਕਾਂ ਨੇ। ਇਹਨਾਂ ਨੂੰ ਇੱਕ ਮੌਕਾ ਮਿਲਿਆ ਸੀ, ਚੌਧਰੀ ਬਣ ਗਏ ਹੁਣ। ਨਹੀਂ ਵੋਟ ਪਾਈ ਇਹਨਾਂ ਨੂੰ, ਚੌਧਰੀ ਬਣ ਗਏ ਹੁਣ ਇਹ ਕੰਜਰ।
ਕੋਈ ਨਹੀਂ, ਮਹਾਰਾਜ ਕਿਰਪਾ ਕਰੇ, ਉਹਨੂੰ ਇੱਧਰ ਲੈ ਆਵਾਂਗੇ ਆਪਾਂ।
ਉਹ ਕਹਿਣਾ ਤੋ ਆਪਣੇ ਅੰਦਰ ਸਾਨੂੰ ਝਾਤੀ ਮਾਰਨੀ ਪਊਗੀ, ਕੱਲੀ ਕੱਲੀ ਕੱਲੇ ਕੱਲੇ ਅੱਖਰ ਦਾ ਸਾਨੂੰ ਮਤਲਬ ਸਮਝਣਾ ਪਊਗਾ, ਭਾਵ ਸਮਝਣਾ ਪਊਗਾ।
ਉਹਨੇ ਬੰਦਾ ਵਧੀਆ ਕੋ ਨਹੀਂ ਨਹੀਂ, ਠੀਕ ਹੈ।
ਸਤਿਗੁਰ ਕੀ ਹੈ, ਗੁਰੂ ਕੀ ਹੈ, ਜਪ ਕੀ ਹੈ, ਜਪ ਦੇ ਪੱਪੇ ਨੂੰ ਔਂਕੜ ਕਿਉਂ ਲਾਇਆ? ਅੱਗੇ ਜਪ ਦੀ ਪੌੜੀ ਆਉਂਦੀ ਇੱਕ ਪੂਰੀ, ਉੱਥੇ ਨਹੀਂ ਲਗਾ, ਇੱਥੇ ਲਾਇਆ ਕਿਉਂ ਲਾਇਆ? ਜਿੰਨਾ ਚਿਰ ਅਸੀਂ ਸਵਾਲ ਨਹੀਂ ਕਰਦੇ, ਹੁਣ ਫਰਜ਼ ਕੀਤਾ ਮੈਂ ਲੈਕਚਰ ਦੇ ਕੇ ਜਾਵਾਂ ਜਾਂ ਤੁਸੀਂ ਲੈਕਚਰ ਦੇ ਕੇ ਜਾਓ, ਸਾਨੂੰ ਸਵਾਲ ਕਰਨੇ ਚਾਹੀਦੇ ਉੱਤੇ। ਸਵੇਰੇ ਬੰਦਾ ਪਾਠੀ ਸਿੰਘ ਪਾਠ ਕਰਦਾ, ਸੰਗਤ ਬੈਠੀ ਆ, ਉਹ ਸਵਾਲ ਕਰੇ ਮੈਨੂੰ ਇੱਥੇ ਸ਼ੱਕ ਹੈ, ਦੱਸ ਇਹਦਾ ਕਲੀਅਰ ਕਰ ਮੈਨੂੰ ਗੱਲ ਇਹ। ਜੇ ਸਵਾਲ ਜਵਾਬ ਨਹੀਂ ਕਰਦੇ, ਕੁਛ ਨਹੀਂ ਹੋਊਗਾ, ਕੁਛ ਨਹੀਂ ਮਿਲੂਗਾ। ਜਿਹੜਾ ਬੰਦਾ ਟੀਚਰ ਨੂੰ ਸਵਾਲ ਹੀ ਨਹੀਂ ਕਰਦਾ, ਉਹਨੇ ਉਹ ਕਾਮਯਾਬ ਨਹੀਂ ਹੋਊਗਾ ਬੱਚਾ ਉਹ, ਠੀਕ ਹੈ? ਤੇ ਕਾਮਯਾਬੀ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡੇ 'ਚ ਗਟਸ ਹੋਣੇ ਚਾਹੀਦੇ ਆਪਦੇ 'ਚ, ਤੇ ਮਿਲਣਗੇ ਤਾਂ ਜੇ ਉਹਦੇ ਲੜ ਲੱਗੋਗੇ ਤਾਂ। ਉਹ ਉਹ ਤੋਂ ਬਿਨਾਂ ਨਹੀਂ ਗੱਡੀ ਚੱਲਣੀ। ਹਾਂ, ਉਥੋਂ ਕਮੀ ਨਹੀਂ ਕੋਈ, ਉਹਨੇ ਸਾਨੂੰ ਸਾਰੀ ਸਮਝਾਈਆਂ ਸਾਰੀਆਂ ਗੱਲਾਂ, ਕੋਈ ਕਸਰ ਨਹੀਂ ਛੱਡੀ। ਜਿਹੜੇ ਦਸਵੇਂ ਪਾਤਸ਼ਾਹ ਨੂੰ ਕਹਿੰਦੇ ਪਹਿਲਾਂ, ਹੁਣ ਕਈ ਚੱਲਦੇ ਬਥੇਰੀਆਂ ਲਗੜ ਦੁਗੜ ਚੱਲਦੀਆਂ ਜਥੇਬੰਦੀਆਂ। ਜੇ ਪਹਿਲਾਂ ਗੁਰੂ ਨਾਨਕ ਨੂੰ ਨਹੀਂ ਪੜ੍ਹਦੇ, ਦਸਵੇਂ ਪਾਤਸ਼ਾਹ ਨੂੰ ਕਿਵੇਂ ਸਮਝ ਲਓਗੇ? ਪਹਿਲਾਂ ਊੜਾ ਆੜਾ ਨਹੀਂ ਪੜ੍ਹਦੇ ਤੁਸੀਂ। ਪਹਿਲਾਂ ਗੁਰੂ ਨਾਨਕ ਨੂੰ ਨਹੀਂ ਪੜ੍ਹਿਆ, ਗੁਰੂ ਅੰਗਦ ਦੇਵ ਨੂੰ ਨਹੀਂ ਪੜ੍ਹਿਆ, ਅਮਰਦਾਸ ਨੂੰ ਨਹੀਂ ਪੜ੍ਹਿਆ, ਰਾਮਦਾਸ ਨੂੰ ਨਹੀਂ ਪੜ੍ਹਿਆ, ਗੁਰੂ ਅਰਜਨ ਦੇਵ ਜੀ ਨੂੰ ਨਹੀਂ ਪੜ੍ਹਿਆ, ਦਸਵੇਂ ਪਾਤਸ਼ਾਹ ਨੂੰ ਤੁਸੀਂ ਕਿਵੇਂ ਪੜ੍ਹ ਲਓਗੇ? ਤੁਸੀਂ ਪਹਿਲੀ ਦੇ ਪਹਾੜੇ ਨਹੀਂ ਪੜ੍ਹੇ। ਗੁਰੂ ਅਰਜਨ ਸਾਹਿਬ ਦਾ ਨਾਂ ਅਰਜਨ ਕਿਉਂ ਰੱਖਿਆ? ਕਿਤੇ ਪੁੱਛਿਆ? ਗੁਰੂ ਰਾਮਦਾਸ ਦਾ ਨਾਂ ਰਾਮਦਾਸ ਕਿਉਂ ਰੱਖਿਆ? ਕਿਸੇ ਨੇ ਪੁੱਛਿਆ? ਪਤਾ ਕਿਸੇ ਨੂੰ? ਫਿਰ ਇਹ ਇਹ ਗੱਲਾਂ ਸਾਡੀਆਂ ਸਮਝਣੀਆਂ ਪੈਣਗੀਆਂ ਸਾਨੂੰ। ਐਵੇਂ ਪਾਠ ਕੀਤਾ ਛੇਤੀ ਦੇਣੇ, ਬਸ ਮੈਂ ਨਹਾਉਣ ਲੱਗਿਆ, ਮੈਂ ਪਾਠ ਕਰਨਾ ਪਿਆ, ਠੀਕ ਆ, ਰਸਮੀ ਪਾਠ ਹੋ ਗਿਆ, ਕਰੀ ਜਾਓ ਜਿੰਨੇ ਮਰਜ਼ੀ ਪਾਠ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਤਾਂ ਮੇਰੇ ਤੇ ਕਿਰਪਾ ਉਹ ਕਰੀ ਜਾਂਦਾ, ਬਾਰਿਸ਼ ਹੋਈ ਜਾਂਦੀ ਦਿਨ ਰਾਤ, ਮੀਂਹ ਵਰਸਦਾ ਜੋਰੋ ਜੋਰ ਉਹਦੀ ਕਿਰਪਾ ਦਾ। ਕਿਰਪਾ ਨੂੰ ਅਸੀਂ ਲੈਣਾ, ਭਾਂਡਾ ਸਿੱਧਾ ਕਰਨਾ ਤੇ ਉਹਦੇ 'ਚ ਪਾਉਣੀ ਹੈ ਕਿਰਪਾ। ਬਸ ਪੈ ਗਈ, ਠੀਕ ਹੋ ਜਾਊਗਾ, ਬੇੜੇ ਪਾਰ ਹੋ ਜਾਣਗੇ। ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਜੇ ਕੋਈ ਸ਼ਬਦ ਕਿਸੇ ਨੂੰ ਮੇਰੇ ਮਾੜੇ ਲੱਗੇ ਹੋਣ ਜਾਂ ਠੇਸ ਪਹੁੰਚਾਉਂਦੇ ਆ, ਮੈਨੂੰ ਮਾਫ ਕਰ ਦੇਣ, ਕੋਈ ਨਹੀਂ। ਮੈਨੂੰ ਤਾਂ ਪਿੰਡ 'ਚ ਵੀ ਮਾੜਾ ਕਹਿੰਦੇ ਰਹਿੰਦੇ ਲੋਕ, ਕਹੀ ਜਾਂਦੇ ਨੇ।